ਸਾਰੇ ਮੈਂਬਰ ਪੈਸਾ ਬਹੁਤ ਮੋਟਾ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੱਖ ਰੁਪਏ ਲਾ ਕੇ ਆਏ ਆ ਤੇ ਪ੍ਰਧਾਨਗੀ ਦੀ ਚੋਣ ਵੇਲੇ ਚਾਰ ਚਾਰ ਪੰਜ ਪੰਜ ਲੱਖ ਰੁਪਏ ਵਸੂਲ ਕੀਤਾ ਹੈ ਤੇ ਵਸੂਲ ਕਰਨ ਤੋਂ ਬਾਅਦ ਉਹਨਾਂ ਤੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ ਕਿ ਕਿਸੇ ਮਹੱਲੇ ਦੇ ਵਿੱਚੋਂ ਕੋਈ ਵੀ ਕੰਮ ਕਰ ਸਕਣ।
ਸ਼ਹਿਰ ਦੇ ਲੋਕੀ ਵੀ ਆਮ ਇਲਜ਼ਾਮ ਲਾਉਂਦੇ ਤੁਹਾਡੇ ਤੇ ਜੀ, ਮਤਲਬ ਤੁਸੀਂ ਐਮ ਸੀ ਜਿਹੜੇ ਹੈਗੇ ਖਰੀਦੇ ਆ, ਪੈਸੇ ਦਿੱਤੇ ਆ ਆਪਣੇ ਨਾਲ ਲਾਉਣ ਵਾਸਤੇ,
ਇਹਨੂੰ ਇਹ ਇਲਜ਼ਾਮ ਲਾਉਂਦੇ ਆ ਐਮਸੀਆਂ ਤੇ ਕਿ ਉਹ ਵਿਕ ਗਏ।
ਉਹ ਵਿਕੇ ਹੋਏ ਆ। ਇਹਦੇ 'ਚ ਕੀ ਸੱਚਾਈ ਹੈ ਜੀ?
ਦੇਖੋ, ਇਸ ਗੱਲ ਤਾਂ ਮੈਂ ਤਾਂ ਨਹੀਂ ਸਮਝਦਾ ਕਿ ਮੈਂ ਕੋਈ ਖਰੀਦੇ ਹਾਂ, ਕਿਉਂਕਿ ਮੈਂ ਤਾਂ ਪਹਿਲਾਂ ਪ੍ਰਧਾਨ ਬਣਿਆ ਹੀ ਨਹੀਂ। ਪ੍ਰਧਾਨ ਤੇ ਬਣਿਆ ਕਾਲਾ ਰਾਮ। ਪਹਿਲਾਂ ਕਾਲਾ ਰਾਮ ਪ੍ਰਧਾਨ ਸੀ। ਕਾਲਾ ਰਾਮ ਤੋਂ ਮੈਂਬਰ ਨਹੀਂ ਸੈਟੀਸਫਾਈਡ ਹੋਏ ਜਾਂ ਲੋਕਾਂ ਨਹੀਂ ਸੈਟੀਸਫਾਈ ਕਰਾ ਚੁੱਕਿਆ ਤੇ ਲੋਕਾਂ ਨੇ ਮੈਨੂੰ ਚੁਣ ਲਿਆ।
ਮਤਲਬ ਇਹ 'ਚ।
ਨਹੀਂ, ਲੋਕ ਤਾਂ ਇਹ ਕਹਿੰਦੇ ਜੀ ਪਹਿਲਾਂ ਕਾਲਾ ਰਾਮ ਨੇ ਖਰੀਦ ਲਏ, ਉਦੋਂ ਕਾਂਗਰਸ ਦੀ ਮਦਦ ਦੇ ਨਾਲ, ਉਦੋਂ ਕਾਂਗਰਸ ਪਾਵਰ 'ਚ ਸੀ, ਉਹਦੀ ਮਦਦ ਨਾਲ ਖਰੀਦ ਲਏ। ਬਾਅਦ 'ਚ ਮਤਲਬ ਉਹਦੇ ਤੋਂ ਪਾਸੇ ਹਟ ਕੇ ਫਿਰ ਉਹ ਕਹਿੰਦੇ ਵੀ ਸਰਦਾਰ ਅਜਮੇਰ ਸਿੰਘ ਕੋਲ ਵਿਕ ਗਏ। ਇਸ ਗੱਲ 'ਚ ਕਿੰਨੀ ਸੱਚਾਈ ਹੈ?
ਕੋਈ ਸੱਚਾਈ ਨਹੀਂ ਇਸ ਵਿੱਚ।
ਸੱਚਾਈ ਤਾਂ ਇਹ ਹੈ ਕਿ ਸਥਾਨਕ ਪ੍ਰਸ਼ਾਸਨ ਤੋਂ ਕੋਟਕਪੂਰਾ ਵਾਸੀਆਂ ਦਾ ਵਿਸ਼ਵਾਸ ਖਤਮ ਹੋ ਚੁੱਕਾ ਹੈ। ਸੱਚਾਈ ਤਾਂ ਇਹ ਹੈ ਕਿ ਸ਼ਹਿਰ ਦੀ ਆਬਾਦੀ ਦਾ ਬਹੁਤ ਵੱਡਾ ਹਿੱਸਾ ਪੀਣ ਵਾਲੇ ਪਾਣੀ ਤੋਂ ਵਾਂਝਾ ਹੈ। ਸੱਚਾਈ ਤਾਂ ਇਹ ਹੈ ਕਿ ਥਾਂ ਥਾਂ ਪਏ ਕੂੜੇ ਦੇ ਢੇਰ ਸ਼ਹਿਰੀਆਂ ਦੀ ਜ਼ਿੰਦਗੀ ਦਾ ਇੱਕ ਆਮ ਹਿੱਸਾ ਬਣ ਚੁੱਕੇ ਹਨ। ਸੱਚਾਈ ਤਾਂ ਇਹ ਹੈ ਕਿ ਸ਼ਹਿਰ ਦੇ ਵਾਸੀ ਹਰ ਰੋਜ਼ ਅਵਾਰਾ ਪਸ਼ੂਆਂ ਨਾਲ ਹੋ ਰਹੀਆਂ ਦੁਰਘਟਨਾਵਾਂ ਤੋਂ ਬਹੁਤ ਦੁਖੀ ਹਨ। ਆਖਰ ਕਦੋਂ ਹੋਏਗਾ ਸ਼ਹਿਰੀਆਂ ਦੀਆਂ ਸਮੱਸਿਆਵਾਂ ਦਾ ਹੱਲ? ਆਖਰ ਸ਼ਹਿਰ ਦੀ ਇਸ ਨਿੱਘਰਦੀ ਹਾਲਤ ਦਾ ਹੈ ਦੋਸ਼ੀ ਕੌਣ? ਦੋਸ਼ੀ ਕੌਣ?
ਤਰਸ।
ਦੁਲਾ ਨਾ ਨਾਰ ਚੌਰ ਫੁੱਲ ਰੇ ਕਲਿਆ ਸੋਡਾਰੇ ਤੇਰੇ ਜੋਗ। ਆ ਆ ਆ ਤੇਰੇ ਜੋਗ। ਆ ਤੇਰੇ ਜੋਗ।